ਗੱਡੀ ਆਈ ਤੇ ਗੱਡੀ ਪਿਛਲੀ ਬਾਰੀ ਉਹ ਦੋ ਜਣੇ ਉਤਰੇ, ਉਹਨਾਂ ਇੱਕ ਨੇ ਆਇਆ ਦੁਕਾਨ ਤੇ ਸਿੱਧਾ ਹੀ ਆਂਦੇ ਗੱਲਾ ਚੁੱਕਣਾ ਸ਼ੁਰੂ ਕਰਤਾ ਉਹਨੇ। ਉਹਨਾਂ ਨੂੰ ਇਹ ਹੈਗਾ ਕਿ ਲੁੱਟ ਖੋਹ ਕਰਕੇ ਜਾਣੀ ਆ, ਜੇ ਬੰਦਾ ਮਾਰਨਾ ਹੀ ਪਏ ਮਾਰ ਦੇਣਾ ਆਪਾਂ। ਜੇ ਤਿੰਨ ਤਿੰਨ ਫੁੱਟ ਦੇ ਦਾਤਰ ਸੀ, ਉਹਨਾਂ ਸਿੱਧਾ ਮਾਰਿਆ, ਮੇਰੀ ਬਾਂਹ ਤੇ ਵੱਜਾ ਦੂਜਾ।
ਯੁੱਧ ਨਸ਼ਾ ਵਿਰੁੱਧ ਮੈਂ ਤੇ ਵੇਖਿਆ ਨਹੀਂ ਕੋਈ ਫਰਕ ਪਿਆ ਹੋਵੇ ਕਿਤੇ ਵੀ ਕੋਈ ਕੁਛ ਨਹੀਂ। ਇੰਨੀ ਵੱਡੀ ਵਾਰਦਾਤ ਕਰਦੇ, ਦਿਨ ਦਿਹਾੜੇ ਕਰਦੇ, ਇੱਕ ਨਹੀਂ ਕਰਦੇ, ਪਤਾ ਨਹੀਂ ਥਾਂ ਥਾਂ ਤੇ ਰੋਜ਼ ਹੋਣ ਡੀਆਂ ਵਾ।
ਤੇ ਇੰਚਾਰਜ ਸਾਹਿਬ ਨੇ ਜਾਣੀ ਕਿ ਬਹੁਤ ਜਾਣੀ ਕਿ ਦਲੇਰੀ ਨਾਲ ਜਾਣੀ ਕਿ ਆਪਣਾ ਕੰਮ ਕੀਤਾ ਆ, ਜਾਣੀ ਕਿ ਹਿੰਮਤ ਨਾਲ ਕੰਮ ਕੀਤਾ ਆ ਤੇ ਬੰਦੇ ਫੜੇ ਉਹਨਾਂ ਨੇ।
ਬਹੁਤ ਸ਼ਲਾਘਾਯੋਗ ਕੰਮ ਕੀਤਾ ਹੈ, ਜਿਹੜਾ ਵੀ ਕੰਮ ਕਰਦਾ ਬਹੁਤ ਵਧੀਆ ਕਰਦਾ ਵਾ। ਇਸ ਤਰ੍ਹਾਂ ਦੇ ਅਫ- ਅਫਸਰ ਹੋਣੇ ਚਾਹੀਦੇ, ਸਾਰੇ ਡਿਪਾਰਟਮੈਂਟ 'ਚ ਹੋਣੇ ਚਾਹੀਦੇ।
ਤੁਸੀਂ ਦੇਖ ਰਹੇ ਹੋ Prime Punjab seven. ਅੱਜ ਅੰਮ੍ਰਿਤਸਰ ਦੇ ਖਾਸਾ ਬਾਜ਼ਾਰ ਦੇ ਵਿੱਚ ਖੜੇ ਆ, ਜਿੱਥੇ ਪਿਛਲੇ ਕੁਝ ਦਿਨਾਂ ਤੋਂ ਪਿ- ਬਾਅਦ ਕੁਝ ਨੌਜਵਾਨ ਗੱਡੀ ਦੇ ਵਿੱਚ ਆਉਂਦੇ ਨੇ ਤੇ ਰਾਜੂ ਬੂਟ ਹਾਊਸ ਦੇ ਉੱਤੇ ਜਿਹੜਾ ਗੱਡੀ ਸਾਹਮਣੇ ਖਿਲਾਰਦੇ ਨੇ। ਉਸ ਤੋਂ ਬਾਅਦ ਅੰਦਰ ਜਾ ਕੇ ਉਹਨਾਂ ਦਾ ਗੱਲਾ ਚੁੱਕ ਲੈਂਦੇ ਤੇ ਨਾਲ ਹੀ ਦੂਜੇ ਨੌਜਵਾਨਾਂ ਲਾ ਕੇ ਉਸੇ ਤੇਜ਼ ਧਾਰ ਦੇ ਹਥਿਆਰਾਂ ਦੇ ਨਾਲ ਜਿਹੜਾ ਹਮਲਾ ਕਰ ਦਿੱਤਾ। ਤਸਵੀਰਾਂ ਤੁਹਾਨੂੰ ਦਿਖਾਵਾਂਗੇ ਰਾਜੂ ਬੂਟ ਹਾਊਸ ਦੀਆਂ, ਜਿੱਥੇ ਕਿ ਇੱਕ ਨੌਜਵਾਨ ਆਪਣਾ ਰਾ- ਅ, ਰੋਜ਼ਗਾਰ ਚਲਾ ਰਿਹਾ ਸੀ, ਲੇਕਿਨ ਉੱਥੇ ਹੀ ਅ, ਕੁਝ ਨੌਜਵਾਨ ਆਉਂਦੇ ਨੇ ਗੱਡੀ ਦੇ ਵਿੱਚ ਤੇ ਗੱਡੀ ਜਿਹੜੀ ਆ ਦੁਕਾਨ ਦੇ ਸਾਹਮਣੇ ਲਾ ਕੇ ਉਸ ਤੋਂ ਬਾਅਦ ਉਹਨਾਂ ਦਾ ਗੱਲਾ ਪਿਆ ਸੀ, ਗੱਲਾ ਚੁੱਕ ਕੇ ਜਦੋਂ ਭੱਜਣ ਲੱਗਾ ਤਾਂ ਰਾਜੂ ਜਿਹੜਾ ਸ- ਮਾਲਕ ਸੀ ਦੁਕਾਨ ਦਾ, ਉਹਦੇ ਵੱਲੋਂ ਜਦੋਂ ਉਹਨੂੰ ਫੜਿਆ ਗਿਆ ਤਾਂ ਜਦੋਂ ਫੜਨ ਦੀ ਕੋਸ਼ਿਸ਼ ਕੀਤੀ ਤਾਂ ਉਸ ਤੇ ਟਾਈਮ ਹੀ ਦੂਜਾ ਨੌਜਵਾਨ ਆਉਂਦਾ ਤੇ ਉਹਨੇ ਸਿੱਧਾ ਹੀ ਤੇਜ਼ ਦਰ- ਤੇਜ਼ ਧਾਰ ਹਥਿਆਰਾਂ ਦੇ ਨਾਲ ਜਿਹੜਾ ਹਮਲਾ ਰਾਜੂ ਤੇ ਕਰ ਦਿੱਤਾ। ਰਾਜੂ ਜੀ, ਕੀ ਮਾਮਲਾ ਸੀ ਪੂਰਾ, ਕਿੰਨੇ ਵਜੇ ਦਾ ਟਾਈਮ ਸੀ ਤੇ ਕਿੱਥੋਂ ਦੀ ਘਟਨਾ ਸਾਰੀ?
ਇਹ ਖਾਸੇ ਦੀ ਘਟਨਾ ਹੈਗੀ ਆ। ਖਾਸੇ ਆਪਣੀ ਦੁਕਾਨ ਹੈਗੀ ਰਾਜੂ ਬੂਟ ਹਾਊਸ ਤੇ ਸਵਾ ਸੱਤ ਦਾ ਟਾਈਮ ਹੈਗਾ ਇਹ। ਤੇ ਇਦਾਂ ਹੀ ਗੱਡੀ ਆਈ, ਗੱਡੀ ਆਈ ਤੇ ਗੱਡੀ ਪਿਛਲੀ ਬਾਰੀ ਉਹ ਦੋ ਜਣੇ ਉਤਰੇ, ਉਹਨਾਂ ਇੱਕ ਨੇ ਆਇਆ ਦੁਕਾਨ ਤੇ ਸਿੱਧਾ ਹੀ ਆਂਦੇ ਗੱਲਾ ਚੁੱਕਣਾ ਸ਼ੁਰੂ ਕਰਤਾ ਉਹਨੇ। ਗੱਲਾ ਚੁੱਕ ਕੇ ਭੱਜਣ ਲੱਗਾ ਤੇ ਮੈਂ ਉਹਨੂੰ ਫੜਨ ਲੱਗਾ ਤੇ ਦੂਜੇ ਨੇ ਦਾਤਰ ਕੱਢ ਕੇ ਸਿੱਧਾ ਹੀ ਮੇਰੇ ਤੇ ਵਾਰ ਕਰਨ। ਵਾਰ ਤਾਂ ਕੀਤਾ ਉਹਨੇ ਸਿਰ ਤੇ ਹੀ, ਪਰ ਮੈਂ ਪਛਾਣ ਨੂੰ ਹੋ ਗਿਆ, ਇਹ ਛਾਤੀ ਤੇ ਹੋ ਗਿਆ। ਦੂਜਾ ਦਾਤਰ ਮਾਰਿਆ ਉਹਨੇ, ਦਾਤਰ ਬੜੇ ਵੱਡੇ ਸੀ, ਤਿੰਨ ਤਿੰਨ ਫੁੱਟ ਦੇ ਦਾਤਰ ਸੀ, ਉਹਨਾਂ ਸਿੱਧਾ ਮਾਰਿਆ, ਮੇਰੀ ਬਾਂਹ ਤੇ ਵੱਜਾ ਦੂਜਾ। ਤੇ ਇੰਨੀ ਕੁ ਜ਼ਿਆਦਾ ਦਲੇਰੀ ਸੀ ਉਹਨਾਂ ਨੂੰ, ਡਰ ਨੂੰ ਖੌਫ ਕੋਈ ਨਹੀਂ ਹੈਗਾ ਇਹ। ਤੇ
ਕੀ ਲੱਗਦਾ ਕਿ ਅ, ਸ਼ਾਮ ਦਾ ਟਾਈਮ ਹੋਵੇ ਤੇ ਬਾਜ਼ਾਰ ਭਰਿਆ ਹੋਵੇ ਤੇ ਇਦਾਂ ਦੀ ਵਾਰਦਾਤ ਕਰਨੀ ਕਿੰਨਾ ਕੁ ਜਾਇਜ਼ ਉਹਨਾਂ ਵਾਸਤੇ?
ਜਾਇਜ਼ ਤੇ ਕਿਤੇ ਵੀ ਨਹੀਂ ਹੈਗੀ ਵਾਰਦਾਤ ਕਰਨੀ, ਲੇਕਿਨ ਨਸ਼ੇ ਦੇ ਲੋਰ ਦੇ ਵਿੱਚ ਇੰਨੀ ਕੁ ਦਲੇਰੀ ਸੀ ਉਹਨਾਂ ਕੁਛ ਬਾਜ਼ਾਰ ਨਹੀਂ ਵੇਖਿਆ ਕਿ ਸਵਾ ਸੱਤ ਦਾ ਟਾਈਮ ਕੀ ਹੁੰਦਾ ਆ।
ਉਹਨਾਂ ਨੂੰ ਇਹ ਹੈਗਾ ਕਿ ਲੁੱਟ ਖੋਹ ਕਰਕੇ ਜਾਣੀ ਆ, ਜੇ ਬੰਦਾ ਮਾਰਨਾ ਪਏ ਮਾਰ ਦੇਣਾ ਆਪਾਂ।
ਕਦੀ ਤੁਸੀਂ ਉਹਨਾਂ ਨੌਜਵਾਨਾਂ ਨੂੰ ਪਹਿਲਾਂ ਵੇਖਿਆ ਹੋਵੇ ਜਾਂ ਤੁਹਾਡੀ ਰੈਕੀ ਕੀਤੀ ਹੋਵੇ ਜਾਂ ਤੁਹਾਡੀ ਜਾਣ ਪਛਾਣ ਹੋਵੇ, ਫਿਰ ਕਿਸ ਤਰ੍ਹਾਂ ਪਤਾ ਲੱਗਾ ਵੀ ਇਹ ਜਿਹੜੇ ਨੌਜਵਾਨ ਲਾਗੇ ਦੇ ਪਿੰਡ ਦੇ ਸੀ?
ਇਹ ਨੌਜਵਾਨ ਜਿਹੜੇ ਹੈਗੇ ਇਹ ਲਾਗੇ ਦੇ ਪਿੰਡ ਦੇ ਹੀ ਹੈਗੇ, ਨਸ਼ੇ ਨਸ਼ੇਖੋਰ ਹੀ ਜਾਣੀ ਕਿ, ਤੇ ਇਹ ਕਈ ਵਾਰ ਲੰਘਦੇ ਲੁੰਘਦੇ ਵੇਖਦੇ ਹੁੰਦੇ ਸੀ ਤੇ ਉਹਨਾਂ ਦਾ ਫਿਰ ਮੈਨੂੰ ਪਤਾ ਲੱਗ ਗਿਆ ਕਿ ਇਹ ਮੂੰਹ ਬੰਨਿਆ ਸੀ। ਮੂੰਹ ਤੋਂ ਮੰਨ ਲਓ ਜਿਹੜਾ ਬੰਦਾ ਵਾ- ਰੋਜ਼ ਲੰਘਦਾ ਵੇਖਦਾ ਹੋਵੇ, ਉਹਦਾ ਪਤਾ ਲੱਗ ਹੀ ਜਾਂਦਾ ਆ ਕਿ ਇਹ ਬੰਦਾ ਤੇ ਉਹ ਫਲਾਣੇ ਪਿੰਡ ਦਾ ਹੈਗਾ, ਫਲਾਣੀ ਜਗ੍ਹਾ ਦਾ ਹੈਗਾ ਆ।
ਇਹ ਗੱਲ ਕਰੀਏ ਖਾਸਾ ਬਾਜ਼ਾਰ ਦੀ ਤੇ ਖਾਸਾ ਬਾਜ਼ਾਰ ਮੈਂ ਕਾਫੀ ਦੁਕਾਨਾਂ ਨੇ, ਬਾਜ਼ਾਰ ਭਰਿਆ ਬਾਜ਼ਾਰ ਆ। ਅੱਜ ਇਹ ਪਹਿਲੀ ਵਾਰਦਾਤ ਹੋਈ, ਉਸ ਤੋਂ ਪਹਿਲੇ ਵੀ ਕਦੀ ਇਦਾਂ ਦੀ ਵਾਰਦਾਤ ਸਾਹਮਣੇ ਆਈ ਸੀ?
ਨਹੀਂ, ਇਹ ਪਹਿਲੀ ਵਾਰਦਾਤ ਹੋਈ ਆ ਅੱਜ, ਇਹੋ ਜਿਹੀ ਪਹਿਲੀ ਵਾਰਦਾਤ ਹੋਈ ਆ, ਉਹ ਤੋਂ ਪਹਿਲਾਂ ਕਦੀ ਕੋਈ ਵਾਰਦਾਤ ਨਹੀਂ ਹੋਈ। ਮੈਂ ਫਿਰ ਪੁਲਿਸ ਇੰਚਾਰਜ ਕੋਲ ਗਿਆ ਸਿੱਧਾ ਹੀ, ਬਾਂਹ ਫੜ ਕੇ ਪੁਲਿਸ ਇੰਚਾਰਜ ਕੋਲ ਗਿਆ। ਉਹਨਾਂ ਨੂੰ ਜਾ ਕੇ ਮੈਂ ਆਪਣੀ ਦੱਸੀ ਕਿ ਮੇਰੇ ਕੋਲ ਇੱਦਾਂ ਲੁੱਟ ਖੋਹ ਹੋਈ ਦੁਕਾਨ ਤੇ, ਤੇ ਉਹਨਾਂ ਨੇ ਉਸੇ ਵੇਲੇ ਮੇਰੇ ਨਾਲ ਚੱਲੇ ਆ। ਇੰਚਾਰਜ ਸਾਹਿਬ ਬਹੁਤ ਵਧੀਆ ਹੈਗੇ, ਉਸੇ ਵੇਲੇ ਮੇਰੇ ਨਾਲ ਚੱਲੇ, ਉਹਨਾਂ ਦੇ ਘਰ ਗਏ ਆ। ਘਰ ਜਾ ਕੇ ਵੇਖਿਆ, ਉਹ ਘਰ ਦੋਵੇਂ ਮਿਲੇ ਨਹੀਂ ਆ। ਤੇ ਇੰਚਾਰਜ ਸਾਹਿਬ ਨੇ ਜਾਣੀ ਕਿ ਬਹੁਤ ਜਾਣੀ ਕਿ ਦਲੇਰੀ ਨਾਲ ਜਾਣੀ ਕਿ ਆਪਣਾ ਕੰਮ ਕੀਤਾ ਆ, ਜਾਣੀ ਕਿ ਹਿੰਮਤ ਨਾਲ ਕੰਮ ਕੀਤਾ ਆ ਤੇ ਬੰਦੇ ਫੜੇ ਉਹਨਾਂ ਨੇ, ਇੰਚਾਰਜ ਸਾਹਿਬ ਨੇ ਬੰਦੇ ਫੜੇ ਆ।
ਕਿੰਨੇ ਬੰਦੇ ਸੀ, ਕਿੰਨੇ ਮੁੰਡੇ ਸੀ ਜਿਹੜੇ ਗੱਡੀ ਦੇ ਵਿੱਚ ਆਏ ਸੀ?
ਚਾਰ ਚਾਰ ਪੰਜ ਜਣੇ ਆ, ਹਾਂ, ਜਿਨ੍ਹਾਂ ਵਿੱਚ ਉਹ ਦੋ ਤਿੰਨ ਫੜੇ ਗਏ ਆ, ਦੋ ਕੁ ਫਰਾਰ ਹੈਗੇ ਜੇ।
ਅੱਛਾ, ਕੀ ਲੱਗ ਕੀ ਲੱਗਦਾ ਕਿ ਪੁਲਿਸ ਨੇ ਵਧੀਆ ਕੰਮ ਕੀਤਾ, ਚੌਵੀ ਘੰਟੇ ਦੇ ਵਿੱਚ ਇਹਨੇ ਗ੍ਰਿਫਤਾਰ ਕਰ ਲਏ ਬੱਚੇ?
ਨਹੀਂ, ਪੁਲਿਸ ਇੰਚਾਰਜ ਨੇ ਵਧੀਆ ਕੰਮ ਕੀਤਾ ਆ। ਕੁਦਰਤੀ ਉਸ ਟਾਈਮ ਜਾਣੀ ਕਿ ਮਾਹੌਲ ਹੀ ਇਹੋ ਜਿਹਾ ਸੀ, ਕਿਸੇ ਨੂੰ ਪਤਾ ਨਹੀਂ ਲੱਗਾ, ਸਾਰੇ ਆਪਣੇ ਕੰਮਾਂ ਕੰਮਾਂ ਰੁੱਝੇ ਪਏ ਸੀ। ਜਦੋਂ ਮਤਲਬ ਵਾਰਦਾਤ ਹੋਈ, ਉਸ ਤੋਂ ਬਾਅਦ ਸਾਰੇ ਦੁਕਾਨਦਾਰ ਇਕੱਠੇ ਹੋ ਗਏ ਸੀ।
ਭਾਈ, ਤੁਹਾਡਾ ਕੀ ਨਾਮ?
ਮੇਰਾ ਨਾਮ ਸਰਮ ਸਿੰਘ।
ਸੋਨੂੰ ਜੀ, ਕੀ ਕਹਿਣਾ ਚਾਹੋਗੇ, ਭਰੇ ਬਾਜ਼ਾਰ ਦੇ ਵਿੱਚ ਇਦਾਂ ਦੀ ਗੁੰਡਾਗਰਦੀ ਜਾਂ ਇਦਾਂ ਦੀ ਲੁੱਟ ਖੋਹ ਹੋਣੀ ਕਿੰਨਾ ਕੁ ਜਾਇਜ਼ ਮੰਨਦੇ?
ਵੀਰੇ, ਇੱਥੇ ਦੇਖਣ ਨੂੰ ਪਹਿਲੀ ਵਾਰ ਹੀ ਮਿਲਿਆ ਹੈ, ਜਿੰਨਾ ਇਹ ਪੋਰਸ਼ ਏਰੀਆ ਨਾ, ਇੱਥੇ ਦੂਜਾ ਕੋਈ ਬੰਦਾ ਛੇਤੀ ਲੁੱਟ ਕਰਕੇ ਜਾ ਨਹੀਂ ਸਕਦਾ, ਕਿਸੇ ਬੰਦੇ ਨੂੰ ਭੱਜ ਨਹੀਂ ਸਕਦਾ। ਵੀ ਦੇਖੋ, ਬਾਹਰ ਬਹੁਤ ਜ਼ਿਆਦਾ ਰਸ਼ ਆ, ਛੋਟੀ ਜਿਹੀ ਸੜਕ ਆ ਅਤੇ ਇੱਥੇ ਦੁਕਾਨਦਾਰਾਂ ਦਾ ਬਿਲਕੁਲ ਏਕਾ ਨਹੀਂ ਹੈਗਾ, ਅਤੇ ਜੇ ਏਕਾ ਹੁੰਦਾ ਤਾਂ ਉਹ ਚੋਰ ਮੌਕੇ 'ਤੇ ਫੜੇ ਜਾ ਸਕਦੇ ਸੀ।
ਕੀ ਲੱਗਦਾ ਕਿ ਪੰਜਾਬ ਸਰਕਾਰ ਵੱਲੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਮੁਹਿੰਮ ਚਲਾਈ ਗਈ, ਉਹਦੇ ਤਹਿਤ ਪੁਲਿਸ ਵੱਲੋਂ ਵੀ ਬੜੀ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ, ਲੇਕਿਨ ਹਜੇ ਵੀ ਜਿਹੜੇ ਇਦਾਂ ਦੇ ਨਸ਼ੇੜੀਏ ਨੇ ਉੱਦਾਂ ਦੀ ਵਾਰਦਾਤਾਂ ਕਰ ਦਿੰਦੇ ਨੇ, ਪੁਲਿਸ ਵੱਲੋਂ ਕਿੰਨੀ ਸਖਤਾਈ ਜਿਹੜੀ ਕਰਨੀ ਚਾਹੀਦੀ ਹੋਰ?
ਨਹੀਂ, ਆਹ ਨਸ਼ਿਆਂ ਦਾ ਰਿਜ਼ਲਟ ਹੀ ਆ ਅਤੇ ਜਿਹੜਾ ਇਹਨਾਂ ਸਰਕਾਰ ਨੇ ਚਲਾਇਆ ਇੱਕ ਕਿਸਮ ਕੀ ਕਹਿੰਦੇ ਆ, ਯੁੱਧ ਨਸ਼ਾ ਵਿਰੁੱਧ। ਮੈਂ ਤਾਂ ਵੇਖਿਆ ਨਹੀਂ ਕੋਈ ਫਰਕ ਪਿਆ ਹੋਵੇ ਕਿਤੇ ਵੀ ਕੋਈ ਕੁਛ ਨਹੀਂ। ਇੰਨੀ ਵੱਡੀ ਵਾਰਦਾਤ ਕਰਦੇ, ਦਿਨ ਦਿਹਾੜੇ ਕਰਦੇ, ਇੱਕ ਨਹੀਂ ਕਰਦੇ, ਪਤਾ ਨਹੀਂ ਥਾਂ ਥਾਂ 'ਤੇ ਰੋਜ਼ ਹੋਣ ਡੀਆਂ ਵਾ।
ਹੁਣ ਜੇ ਗੱਲ ਕਰੀਏ ਖਾਸਾ ਚੌਂਕੀ ਦੀ, ਜਿਹੜੇ ਇੰਚਾਰਜ ਆਏ ਨੇ ਉਹਨਾਂ ਦਾ ਕਿਸ ਤਰ੍ਹਾਂ ਦਾ ਸਹਿਯੋਗ ਰਹਿੰਦਾ ਜਨਤਾ ਵਾਸਤੇ?
ਉਹ ਬਹੁਤ ਵਧੀਆ ਇਨਸਾਨ ਨੇ। ਉਹ ਬਹੁਤ ਉਹਨੇ ਚੌਵੀਆਂ ਘੰਟਿਆਂ ਦੇ ਵਿੱਚ ਵਿੱਚ ਇੱਦਾਂ ਮੁੰਡਾ ਬਹੁਤ ਜ਼ਿਆਦਾ ਕਾਬਲ ਤਾਰੀਫ ਆ। ਉਹਨੇ ਚੌਵੀਆਂ ਘੰਟਿਆਂ ਪਿੱਛੇ ਭੱਜ ਭੱਜ ਕੇ ਉਹਨੇ ਮੁੰਡੇ ਫੜ ਲਏ ਆ ਚੌਵੀਆਂ ਘੰਟਿਆਂ ਦੇ ਵਿੱਚ।
ਇਹ ਲੱਗਦਾ ਕਿ ਹਰ ਅਫਸਰ ਨੂੰ ਇਦਾਂ ਦੀ ਇਮਾਨਦਾਰੀ ਡਿਊਟੀ ਕਰਨੀ ਚਾਹੀਦੀ ਹੈ, ਜਿਹੜੇ ਕਿ ਵਾਰਦਾਤ ਕਰਦੇ ਕੁਝ ਘੰਟਿਆਂ ਦੇ ਵਿੱਚ ਜਿਹੜੇ ਗ੍ਰਿਫਤਾਰ ਕਰ ਲਏ ਨੌਜਵਾਨ?
ਹਾਂਜੀ, ਬਿਲਕੁਲ ਜੀ, ਚਾਹੀਦੀ ਆ। ਬਹੁਤ ਇਹਨੇ ਬਹੁਤ ਸ਼ਲਾਘਾਯੋਗ ਕੰਮ ਕੀਤਾ ਹੈ। ਜਿਹੜਾ ਵੀ ਕੰਮ ਕਰਦਾ ਬਹੁਤ ਵਧੀਆ ਕਰਦਾ ਵਾ। ਇਸ ਤਰ੍ਹਾਂ ਦੇ ਅਫਸਰ ਹੋਣੇ ਚਾਹੀਦੇ ਆ, ਸਾਰੇ ਡਿਪਾਰਟਮੈਂਟ 'ਚ ਹੋਣੇ ਚਾਹੀਦੇ ਆ।
ਬਿਲਕੁਲ ਜੀ, ਦੁਕਾਨਦਾਰ ਨਾਲ ਗੱਲਬਾਤ ਕੀਤੀ ਹੈ ਤੇ ਉੱਥੇ ਜਿਹੜੇ ਗ੍ਰਾਹਕ ਆਏ ਨੇ ਉਹ ਲਾਗੇ ਦੁਕਾਨਦਾਰ, ਉਹਨਾਂ ਨੇ ਵੀ ਗੱਲਬਾਤ ਕੀਤੀ ਹੈ।
ਉਹਨਾਂ ਨੇ ਕਿਹਾ ਕਿ ਜਿਹੜੇ ਚੌਂਕੀ ਇੰਚਾਰਜ ਹੈ, ਖਾਸਾ ਚੌਂਕੀ ਇੰਚਾਰਜ ਦੇ ਜਸਵਿੰਦਰ ਸਿੰਘ ਜੀ, ਉਹਨਾਂ ਵੱਲੋਂ ਬੜਾ ਵਧੀਆ ਉਪਰਾਲਾ ਕੀਤਾ ਗਿਆ, ਜਿਹੜਾ ਚੌਵੀ ਘੰਟਿਆਂ ਦੇ ਵਿੱਚ ਉਹਨਾਂ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਮਾਮਲਾ ਦਰਜ ਕੀਤਾ ਗਿਆ। ਤੇ ਉਹਨਾਂ ਨੇ ਤਾਰੀਫ ਕਰਦੇ ਕਿਹਾ ਕਿ ਇਹੋ ਜਿਹੇ ਇੰਚਾਰਜ ਜਾਂ ਇਹੋ ਜਿਹੇ ਪੁਲਿਸ ਅਫਸਰ ਜਿਹੜੇ ਆ ਇੱਦਾਂ ਹੀ ਇਮਾਨਦਾਰੀ ਨਾਲ ਕੰਮ ਕਰਦੇ ਰਹਿਣ ਤੇ ਲੋਕਾਂ ਦੇ ਜਿਹੜਾ ਸਹਿਯੋਗ ਵੀ ਮਿਲਦਾ ਰਹੇਗਾ। ਕੀ ਮੰਗ ਕਰਦੇ ਜੇ ਹੁਣ ਦੋਸ਼ੀ ਫੜੇ ਗਏ ਨੇ, ਅਗਲੀ ਕਾਰਵਾਈ ਕੀ ਮੰਗਦੇ ਤੁਸੀਂ?
ਅਸੀਂ ਚਾਹੁੰਦੇ ਹਾਂ ਕਿ ਇਹਨਾਂ ਨੂੰ ਸਜ਼ਾ ਮਿਲੇ, ਸਖਤ ਤੋਂ ਸਖਤ ਸਜ਼ਾ ਸਜ਼ਾ ਮਿਲੇ, ਸਖਤ ਤੋਂ ਸਖਤ ਸਜ਼ਾ ਮਿਲੇ ਇਹਨਾਂ ਨੂੰ।
ਬਿਲਕੁਲ ਜੀ, ਦੁਕਾਨਦਾਰ ਨੇ ਕਿਹਾ ਕਿ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ। ਹੁਣ ਗੱਲਬਾਤ ਕਰਾਂਗੇ ਚੌਂਕੀ ਇੰਚਾਰਜ, ਉਹਨਾਂ ਦਾ ਕੀ ਕਹਿਣਾ।
ਸਾਡੇ ਇੱਥੇ ਖਾਸਾ ਚੌਂਕ ਦੇ ਵਿੱਚ ਇੱਕ ਸ਼ਾਪ ਹੈ, ਸ਼ਾਪ ਦੇ ਵਿੱਚੋਂ ਗੱਲਾ ਖੋਹ ਕੇ ਸਨੈਚਿੰਗ ਕੀਤੀ ਗਈ। ਆਏ ਆ ਜਦੋਂ ਚਾਰ ਪੰਜ ਜਾਣੇ ਵਿਅਕਤੀ ਆਏ ਆ ਮਦਈ ਦੇ ਬਿਆਨਾਂ ਮੁਤਾਬਕ, ਤੇ ਉਹਦਾ ਗੱਲਾ ਖੋਹ ਕੇ ਉਹਦੇ ਦੋ ਵਾਰ ਕੀਤੇ ਗਏ ਆ ਦਾਤਰ ਦੇ ਨਾਲ ਜੀ।
ਹੂੰ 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 ਤੁਹਾਨੂੰ ਕਦੋਂ ਇਤਲਾਹ ਮਿਲੀ ਇਸ ਮੌਕੇ ਦੀ?
ਤੇ ਸਾਨੂੰ ਵੀਹ ਤਰੀਕ ਦੇ ਕੋਲ ਸੱਤ ਵਜੇ ਕੁਝ ਮਿੰਟ ਤੇ ਇਤਲਾਹ ਮਿਲੀ ਹੈ, ਤੇ ਅਸੀਂ ਚੌਵੀ ਘੰਟੇ ਦੇ ਵਿੱਚ ਵਿੱਚ ਬੰਦੇ ਰਾਉਂਡ ਅਪ ਕਰ ਲਏ ਆ।
ਠੀਕ ਹੈ। ਕੋਈ ਪਹਿਲਾਂ ਵੀ ਰਿਕਾਰਡ ਹੈਗੇ ਬੰਦਿਆਂ ਦੇ ਕ੍ਰਿਮੀਨਲ ਕੋਈ?
ਪਹਿਲਾਂ ਐਨਡੀਪੀਐਸ ਐਕਟ ਦੇ ਐਫ ਆਈ ਆਰ ਦਰਜ ਹੈਗੀਆਂ।
ਹੂੰ ਕਿੰਨ
ਗੱਡੀ ਜਿਹੜੀ ਫੜੀ ਗਈ ਹੈ, ਗੱਡੀ ਵੀ ਹਾਲੇ ਇਨਵੈਸਟੀਗੇਸ਼ਨ ਕਰ ਰਹੇ ਆ, ਪਰ ਸੁਣਨ ਇਨਵੈਸਟੀਗੇਸ਼ਨ ਦੌਰਾਨ ਇਹ ਵੀ ਇਹਨਾਂ ਦੇ ਜਿਹੜੀ ਅੰਮ੍ਰਿਤਸਰੋਂ ਕੇ ਸਨੈਚ ਕੀਤੀ ਗੱਡੀ।
ਕਿੰਨੇ ਦੋਸ਼ੀ ਨੇ ਕੋਲ ਹੈ?
ਕੁੱਲ ਪੰਜ ਦੋਸ਼ੀ ਆ, ਦੋ ਦੋਸ਼ੀ ਅਰੈਸਟ ਕਰ ਦਿੱਤੇ ਗਏ।
ਠੀਕ ਹੈ। ਕੀ ਲੱਗਦਾ ਕਿ ਗਰੋਹ ਬਣਾ ਕੇ ਕੰਮ ਕਰਦੇ, ਲੁੱਟਾਂ ਖੋਹ ਕਰਦੇ, ਕਿਸ ਤਰ੍ਹਾਂ ਦੇ ਅੰਜਾਮ ਦਿੰਦੇ ਨੇ ਵਾਰਦਾਤ ਨੂੰ?
ਤੇ ਸਾਰੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ, ਜਿੱਦਾਂ ਇਹਨਾਂ ਇਨਵੈਸਟੀਗੇਸ਼ਨ ਦੇ ਪਾਰਟਸ ਹੈ, ਜਿੱਦਾਂ ਸਾਹਮਣੇ ਆਊਗਾ ਤਾਂ ਦੱਸ ਦਿੱਤਾ ਜਾਊਗਾ।
ਇਸ ਸਬੰਧ ਦੇ ਵਿੱਚ ਜਦ ਖਾਸਾ ਚੌਂਕੀ ਦੇ ਇੰਚਾਰਜ ਜਸਵਿੰਦਰ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਸਾਨੂੰ ਇਤਲਾਹ ਮਿਲੀ ਸੀ, ਮੌਕੇ ਤੇ ਅਸੀਂ ਪਹੁੰਚੇ ਅਤੇ ਜਾਂਚ ਪੜਤਾਲ ਕੀਤੀ ਅਤੇ ਜਾਂਚ ਪੜਤਾਲ ਤੋਂ ਬਾਅਦ ਜਿਹੜੇ ਤਿੰਨ ਦੋਸ਼ੀ ਜਿਹੜੇ ਗ੍ਰਿਫਤਾਰ ਕੀਤੇ ਨੇ ਉਹਨਾਂ ਦੇ ਮੁਕੱਦਮਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਤੇ ਉਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਉਹਨਾਂ ਦਾ ਰਿਮਾਂਡ ਹਾਸਲ ਕੀਤਾ ਗਿਆ ਤੇ ਹੋਰ ਵੀ ਖੁਲਾਸੇ ਹੋਣ ਦੀ ਸੰਭਾਵਨਾ ਹੈਗੀ। ਉਸ ਤੋਂ ਸਭ ਤੋਂ ਵੱਡੀ ਗੱਲ ਤੁਹਾਨੂੰ ਦੱਸ ਦਈਏ ਕਿ ਇੱਕ ਗੱਡੀ ਵੀ ਇਹਨਾਂ ਕੋਲੋਂ ਬਰਾਮਦ ਹੋਈ ਹੈ, ਹੋ ਸਕਦਾ ਉਹ ਵੀ ਚੋਰੀ ਦੀ ਹੋਵੇ, ਉਸ ਦੀ ਵੀ ਜਿਹੜੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਹੁਣ ਦੇਖਣਾ ਹੋਵੇਗਾ ਪੁਲਿਸ ਵੱਲੋਂ ਰਿਮਾਂਡ ਲੈ ਕੇ ਅਗਲੀ ਕੀ ਕਾਰਵਾਈ ਕੀਤੀ ਜਾਂਦੀ ਹੈ। ਕੈਮਰਾਮੈਨ ਕਰਨ ਦੇ ਨਾਲ ਅਮਨਦੀਪ ਸਿੰਘ, Prime Punjab seven, ਅੰਮ੍ਰਿਤਸਰ।